ਇਹਨਾਂ ਦੀ ਜਿਹੜੀ ਅਸਲੀਅਤ ਕਿੱਲ ਕੱਢਿਆ ਜਾਊਗਾ। ਤੁਸੀਂ ਕਿਹੜੇ ਮੂੰਹ ਨਾਲ ਮੁੜ ਕੇ ਸਰਕਾਰ ਬਣਾਉਣ ਦੇ ਦਾਅਵੇ ਭਰਦੇ ਹੋ? ਤੁਸੀਂ ਕਿਸਾਨਾਂ ਨਾਲ ਕੀਤੇ ਹੋਏ ਵਾਅਦੇ ਮੁੱਕਰ ਰਹੇ ਹੋ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਡੁੱਬ ਜਾਣਾ ਚਾਹੀਦਾ ਨੱਕ ਡੋਬ ਕੇ ਕਿ ਤੁਹਾਨੂੰ ਅਜੇ ਤੱਕ ਮੰਗਾਂ ਦਾ ਨਹੀਂ ਪਤਾ ਲੱਗਿਆ। ਕੇਜਰੀਵਾਲ ਦਾ ਕੋਈ ਸਟੈਂਡ ਨਹੀਂ ਹੈਗਾ। ਉਸ ਆਵੇਂ ਕਿਸੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਚੇ ਉਹ ਸਥਾਨ ਮਿੱਤਰਾ ਵਾਲੀ ਗੱਲ ਹੈ।
ਮੋਦੀ ਸਰਕਾਰ ਦੇ ਹੁੰਦੇ ਹੁੰਦੇ ਦੂਜਾ ਕਿਸਾਨ ਮੋਰਚਾ ਜਿਹੜਾ ਲੱਗਣ ਜਾ ਰਿਹਾ ਹੈ। ਕਿਸਾਨ ਨੇ ਜਿਹੜੇ ਉਹ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ, ਬਾਰਡਰ ਦੇ ਉੱਤੇ ਜਿਹੜੇ ਪਹੁੰਚੇ ਨੇ, ਉੱਥੇ ਪੁਲਿਸ ਨਾਲ ਜਦੋਜਹਿਦ ਹੋ ਰਹੀ ਹੈ। ਇਸ ਕਿਸਾਨੀ ਮੋਰਚੇ ਦੇ ਪਿੱਛੇ ਮੰਗਾਂ ਕੀ ਨੇ, ਇਹਦੇ ਪਿੱਛੇ ਕੀ ਕੋਈ ਸਿਆਸਤ ਵੀ ਹੈ ਜਾਂ ਕਿਹੜਾ ਮਾਹੌਲ ਸਿਰਜਿਆ ਜਾ ਰਿਹਾ ਹੈ ਜਾਂ ਵਾਕਈ ਕਿਸਾਨਾਂ ਦੀਆਂ ਮੰਗਾਂ ਨੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, nidarpunjabimedia ਤੇ ਸਵਾਗਤ ਹੈ ਜੀ।
ਚੱਠਾ ਸਾਹਿਬ, ਬਹੁਤ ਧੰਨਵਾਦ। ਇਹ ਪ੍ਰੋਗਰਾਮ ਸੁਣ ਰਹੇ ਸਮੁੱਚੇ ਪੰਜਾਬੀ ਤੇ ਦੇਸ਼ ਤੋਂ ਬਾਹਰ ਬੈਠੇ ਖਾਸ ਕਰਕੇ ਕਿਸਾਨ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਦੂਜਾ ਕਿਸਾਨ ਮੋਰਚਾ ਲੱਗਣ ਜਾ ਰਿਹਾ ਹੈ, ਇੱਕ ਪਹਿਲਾਂ ਕਿਸਾਨ ਲਾ ਕੇ ਆਏ ਨੇ ਤੇ ਦੁਬਾਰਾ ਕਿਸਾਨਾਂ ਨੂੰ ਜ਼ਰੂਰਤ ਕੀ ਪੈ ਗਈ ਮੋਦੀ ਸਰਕਾਰ ਦੇ ਰਹਿੰਦੇ ਰਹਿੰਦੇ ਕਿ ਇਹਨਾਂ ਨੂੰ ਮੋਰਚਾ ਲਾਉਣਾ ਚਾਹੀਦਾ ਹੈ?
ਚੱਠਾ ਸਾਹਿਬ, ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ, ਭੰਨ ਸੁੱਟੀ ਸਰਕਾਰ ਨੇ ਪੱਛ ਲਾ ਲਾ ਛਾਤੀ ਲਹੂ ਲੁਹਾਨ ਪੰਜਾਬੀਆਂ ਦੀ, ਲਾ ਤੇ ਕਾਲੇ ਕਾਨੂੰਨਾਂ ਦੇ ਜੰਦਰੇ ਨੇ ਕੀਤੀ ਬੰਦ ਜ਼ਬਾਨ ਪੰਜਾਬੀਆਂ ਦੀ। ਇਹ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਕਿਸਾਨੀ ਦਾ ਗਲ ਘੋਟਣ ਦੀ ਜੋ ਪਿੱਛੇ ਕੋਸ਼ਿਸ਼ ਕੀਤੀ ਸੀ, ਲੇਕਿਨ 13 ਮਹੀਨਿਆਂ ਦੇ ਵਿੱਚ ਕਿਸਾਨਾਂ ਨੇ ਉਹਨੂੰ ਉਹ ਸਬਕ ਸਿਖਾਇਆ ਜਿਹੜੇ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਤੇ ਇਹਨਾਂ ਨੇ ਕਿਹਾ ਜੇ ਕਿਸਾਨ ਨੇ ਤਾਂ ਸਭ ਕੁਝ ਮੁਮਕਿਨ ਹੈ, ਕਰ ਸਕਦੇ ਨੇ। 13 ਮਹੀਨਿਆਂ 'ਚ ਉਹਨਾਂ ਨੂੰ ਈਨ ਮਨਾਉਣੀ ਪਈ ਤੇ ਉਹ ਕਾਲੇ ਕਾਨੂੰਨ ਵਾਪਸ ਕਰਾਉਣੇ ਪਏ। ਪਰ ਕੁਝ ਜੋ ਮੰਗਾਂ ਸਨ ਇਹਨਾਂ ਨੇ ਪੈਂਡਿੰਗ ਰਿਹਾ ਵੀ ਜਲਦੀ ਅਸੀਂ ਕਮੇਟੀਆਂ ਬਣਾ ਕੇ ਇਹਨਾਂ ਦਾ ਫੈਸਲਾ ਕਰਾਂਗੇ। ਉਹ ਮੰਗਾਂ ਕੀ ਸਨ? ਉਹ MSP ਦੇ ਉੱਤੇ ਕਾਨੂੰਨ ਲਿਆਉਣ ਦੀ ਗਰੰਟੀ ਸੀ ਤੇ ਲਖੀਮਪੁਰ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਸਨ ਉਸ ਮੰਤਰੀ ਨੂੰ ਜੇਲ੍ਹ 'ਚ ਭੇਜਣ ਦੀ ਸੀ। ਜਿਹੜੇ 750 ਕਿਸਾਨ ਉਸ ਮੋਰਚੇ ਦੌਰਾਨ ਸ਼ਹੀਦ ਹੋ ਗਏ ਸਨ ਉਹਨਾਂ ਨੂੰ ਮੁਆਵਜ਼ਾ ਮਿਲਦੀ ਸੀ। ਤੇ ਕਿਸਾਨੀ ਦੇ ਵਿੱਚ ਪਰਾਲੀ ਦਾ ਮਸਲਾ ਸੀ ਜਿਹੜੇ ਕੰਨੂ ਬਣਾ ਕੇ ਵਿਕਿਆ ਜਾ ਸੀ, ਤੇ ਬਿਜਲੀ ਬਿੱਲ ਸੀ ਅਤੇ ਕਿਸਾਨਾਂ ਦੇ ਕਰਜ਼ਾ ਮਾਫੀ ਸੀ। ਇਹ ਮੰਗਾਂ ਸੀ ਜਿਹੜੀਆਂ ਕਿ ਇਹ ਸਰਕਾਰ ਲਟਕਾਉਂਦੀ ਲਟਕਾਉਂਦੀ ਇੱਥੇ ਤੱਕ ਆਈ ਤੇ ਕਿਸਾਨਾਂ ਨੂੰ ਮਜਬੂਰ ਹੋ ਕੇ, ਦੁਖੀ ਹੋ ਕੇ, ਤੰਗ ਹੋ ਕੇ ਇਹ ਮੋਰਚਾ ਲਾਉਣ ਦਾ ਐਲਾਨ ਕਰਨਾ ਪਿਆ। ਪਰ ਕੱਲ ਸੈਂਟਰ ਸਰਕਾਰ ਨੇ ਇੱਕ ਮੀਟਿੰਗ ਸੱਦੀ ਸੀ ਕਿਸਾਨਾਂ ਦੀ, ਚੰਡੀਗੜ੍ਹ ਦੇ ਵਿੱਚ ਜਿਹੜੀ ਕਿ 5 ਘੰਟੇ ਮੀਟਿੰਗ ਚੱਲੀ, ਉਹ ਮੀਟਿੰਗ ਬੇਸਿੱਟਾ ਰਹੀ। ਕੋਈ ਵੀ ਮੰਗ ਮੰਨਣ ਨੂੰ ਤਿਆਰ ਸੀ, ਸਿਰਫ ਕਾਨੂੰਨ ਦੇ ਉੱਤੇ ਵੀ ਕਮੇਟੀਆਂ ਬਣਾ ਦਿੰਦੇ ਆ, ਇਹ ਕਰ ਦਿੰਦੇ ਆ, ਇਹ ਕਰ ਦਿੰਦੇ, ਲੇਕਿਨ ਕਿਸਾਨ ਆਗੂ ਤੇ ਨਾ ਮੰਨੇ ਤੇ ਇਹਨਾਂ ਨੇ ਕਹਿਤਾ ਕਿ ਕੱਲ 10 ਵਜੇ ਅਸੀਂ ਦਿੱਲੀ ਦੇ ਲਈ ਰਵਾਨਾ ਹੋਵਾਂਗੇ। ਅੱਜ ਉਸ ਪ੍ਰੋਗਰਾਮ ਮੁਤਾਬਕ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਦਿੱਲੀ ਲਈ ਰਵਾਨਾ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪੰਧੇਰ, ਡੱਲੇਵਾਲ, ਬਲਦੇਵ ਸਿੰਘ ਸਿਰਸਾ, ਕਿਸਾਨ ਮਜ਼ਦੂਰ ਯੂਨੀਅਨ ਅਤੇ ਹੋਰ ਬਹੁਤ ਸਾਰੇ ਜਿਹੜੇ ਕਿਸਾਨ ਵਿੰਗ ਨੇ, ਉਹ ਸਾਰੇ ਹੀ ਆਪਣੇ ਟਰੈਕਟਰ, ਟਰਾਲੀਆਂ, ਜੇਸੀਬੀਆਂ, ਜੋ ਵੀ ਸਵਾਰੀਆਂ ਸੀ ਉਹ ਲੈ ਕੇ ਚੱਲੇ। ਪਰ ਅੱਜ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ। ਉਧਰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਘੱਗਰ ਤੋਂ ਪਰਲੇ ਪਾਸੇ ਆਪਣੇ ਏਰੀਏ ਦੇ ਵਿੱਚ ਸੜਕ ਦੇ ਉੱਤੇ ਬਹੁਤ ਹੀ ਨੁਕੀਲੇ ਸਰੀਆਂ ਦੀਆਂ ਜਿਹੜੀਆਂ ਉਹ ਕਿੱਲ ਗੱਡ ਦਿੱਤੇ ਸਨ ਕਿ ਕੋਈ ਵੀ ਟਰੈਕਟਰ ਟਰਾਲੀ ਇੱਥੋਂ ਲੰਘੂ ਪੈਂਚਰ ਹੋ ਜਾਵੇ। ਅੱਗੇ 6-6 ਲੇਅਰਾਂ ਉਹਨਾਂ ਨੇ ਬੈਰੀਗੇਟਾਂ ਦੀਆਂ ਲਵਾਈਆਂ। ਦੂਜਾ ਇਹ ਦੇਖੋ ਕਿ ਨਵੀਂ ਆਧੁਨਿਕ ਮੁਤਾਬਕ ਇਹਨਾਂ ਨੇ ਡਰੋਨਾਂ ਦੇ ਨਾਲ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ। ਇਹਦਾ ਇਹ ਬਣਾ ਦਿੱਤਾ ਜਿਵੇਂ ਇਹ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ, ਕਿਸਾਨ ਪੰਜਾਬ ਦੇ ਨਹੀਂ, ਇਹ ਕਿਸਾਨ ਤਾਂ ਪਾਕਿਸਤਾਨ ਦੇ ਨੇ, ਇਹ ਤਾਂ ਜਿਹੜੇ ਨੇ ਕਸ਼ਮੀਰ ਦੇ ਨੇ ਜਾਂ ਲਦਾਖ ਦੇ ਨੇ ਜਾਂ ਨੇਪਾਲ ਦੇ ਨੇ। ਇਸ ਲਈ ਇਹ ਜੋ ਇਹ ਸਰਕਾਰ ਧੱਕਾ ਕਰ ਰਹੀ ਹੈ, ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਕਿਸਾਨ ਇੱਕ ਉਹ ਅੰਨਦਾਤਾ ਹੈ ਜਿਹੜਾ ਧੁੱਪਾਂ 'ਚ, ਸਰਦੀ 'ਚ, ਗਰਮੀਆਂ 'ਚ, ਮੀਂਹ ਪੈਂਦਿਆਂ 'ਚ ਦੇਸ਼ ਦਾ ਅੰਨ ਭਰਦਾ ਹੈ, ਲੇਕਿਨ ਆਪਣੇ ਬੱਚਿਆਂ ਨੂੰ ਭੁੱਖੇ ਮਾਰਦਾ ਹੈ। ਉਹਨਾਂ ਦੇ ਨਾਲ ਇਦਾਂ ਦਾ ਬੇਇਨਸਾਫੀ ਜੋ ਇਹ ਸਰਕਾਰ ਕਰ ਰਹੀ ਹੈ, ਉਹਦਾ ਦਿਨ ਦੂਰ ਨਹੀਂ ਜਦ ਇਹਨਾਂ ਨੂੰ ਇਹਦਾ ਮੁਆਵਜ਼ਾ, ਮਤਲਬ ਇਹਦਾ ਖਮਿਆਜਾ ਭੁਗਤਣਾ ਪੈਣਾ।
ਜੀ ਜੀ ਖਾਨਪੁਰ ਸਾਹਿਬ, ਜਿਹੜਾ ਟਾਈਮ ਪੀਰੀਅਡ ਹੈ ਉਹਨੂੰ ਲੈ ਕੇ ਸਵਾਲ ਜ਼ਰੂਰ ਉੱਠਦੇ ਨੇ ਕਿ ਇੱਕ ਪਾਸੇ ਤਾਂ ਲੋਕ ਸਭਾ ਚੋਣਾਂ ਆ ਗਈਆਂ, ਕੀ ਪਤਾ ਕਦੋਂ ਚੋਣ ਜਾਬਤਾ ਲੱਗ ਜੇ, ਤਾਂ ਫਿਰ ਜਦੋਂ ਚੋਣ ਜਾਬਤਾ ਲੱਗ ਗਿਆ ਤੇ ਫਿਰ ਕਿਸਾਨਾਂ ਨੂੰ ਉੱਥੇ ਬਹਿਣ ਦਾ ਫਾਇਦਾ ਕੀ ਹੋਊਗਾ?
ਚੱਠਾ ਸਾਹਿਬ, ਫਾਇਦਾ ਕਿਉਂ ਨਹੀਂ, ਫਾਇਦਾ ਹੋਊਗਾ। ਫਾਇਦਾ ਇਹ ਹੋਊਗਾ, ਇਹਨਾਂ ਦੀ ਜਿਹੜੀ ਹੈ ਨਾ ਅਸਥੀ ਦੇ ਵਿੱਚ ਕਿੱਲੇ ਕੱਢਿਆ ਜਾਊਗਾ, ਇਹਨਾਂ ਦੀ ਜਿਹੜੀ ਅਸਥੀ ਦੇ ਕਿੱਲ ਕੱਢਿਆ ਜਾਊਗਾ।
ਹੂੰ
ਤੁਸੀਂ ਕਿਹੜੇ ਮੂੰਹ ਨਾਲ ਮੁੜ ਕੇ ਸਰਕਾਰ ਬਣਾਉਣ ਦੇ ਦਾਅਵੇ ਭਰਦੇ ਹੋ? ਤੁਸੀਂ ਕਿਸਾਨਾਂ ਨਾਲ ਕੀਤੇ ਹੋਏ ਵਾਅਦੇ ਮੁੱਕਰ ਰਹੇ ਹੋ।
ਹੂੰ
ਦੂਜੀ ਗੱਲ ਦੇਖੋ, ਅੰਤਰਮ ਬਜਟ ਪੇਸ਼ ਹੋ ਚੁੱਕਿਆ ਹੈ, ਹੁਣ ਅਗਲਾ ਬਜਟ ਨਵੀਂ ਸਰਕਾਰ ਲਿਆਊਗੀ।
ਜੀ
ਅਗਰ ਇਹ ਕੱਲ ਦੀ ਮੀਟਿੰਗ, ਇਹ ਸਿਰਫ ਜਿਹੜੀ ਮੀਟਿੰਗਾਂ ਕਰ ਰਹੇ ਨੇ ਨਾ, ਇਹ ਸਿਰਫ ਕਿਸਾਨਾਂ ਨੂੰ ਸਮਾਂ ਲੰਘਾਉਣ ਦੇ ਲਈ ਵੀ ਇਹਨਾਂ ਦਾ ਸਮਾਂ ਅਜਾਈ ਜਾਣ ਦਿਓ, ਕੁਛ ਨਾ ਦਿਓ।
ਜੀ ਹੂੰ
ਜੇ ਦੇਣਾ ਹੁੰਦਾ ਤਾਂ ਇਸ ਬਜਟ ਦੇ ਵਿੱਚ ਹੀ ਦੇ ਦਿੰਦਾ।
ਹੂੰ
ਇਹਨਾਂ ਨੂੰ ਮੰਗਾਂ ਦਾ ਪਤਾ ਨਹੀਂ ਕਿਸਾਨਾਂ ਦੀ ਕੀ ਮੰਗਾਂ ਨੇ।
ਹੂੰ
ਇਹ 13 ਮਹੀਨੇ ਉੱਥੇ ਬਾਰਡਰ ਤੇ ਬੈਠ ਕੇ ਆਪਣੇ 750 ਸਾਥੀਆਂ ਨੂੰ ਸ਼ਹੀਦ ਕਰਾ ਕੇ ਆਏ ਨੇ, ਕੀ ਤੁਹਾਨੂੰ ਉਹਨਾਂ ਦੀ ਮੰਗਾਂ ਦਾ ਨਹੀਂ ਪਤਾ ਲੱਗਿਆ? ਆ ਉਹੀ ਜਿਹੜਾ ਖੇਤੀ ਮੰਤਰੀ ਸੀਗਾ ਤੇ ਨਾਲ ਪੀਐਸ ਗੋਲ ਇਹ ਪੰਜਾਬ ਦਾ, ਇਹ ਪੁੱਛੇ ਦੱਸੋ ਤੁਹਾਡੀ ਮੰਗ ਹੈਗੀ ਹੈ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਡੁੱਬ ਜਾਣਾ ਚਾਹੀਦਾ ਨੱਕ ਡੋਬ ਕੇ ਕਿ ਤੁਹਾਨੂੰ ਅਜੇ ਤੱਕ ਮੰਗਾਂ ਦਾ ਨਹੀਂ ਪਤਾ ਲੱਗਿਆ। ਸਾਡੇ 700 ਸ਼ਹੀਦ ਹੋ ਚੁੱਕੇ ਨੇ, ਤੁਹਾਨੂੰ ਮੰਗਾਂ ਦਾ ਨਹੀਂ ਪਤਾ ਲੱਗਦਾ। ਅਗਰ ਕਿਸੇ ਦੇ ਘਰ ਦਾ ਇੱਕ ਜੀਅ ਵੀ ਮਰ ਜਾਵੇ ਤਾਂ ਪਤਾ ਲੱਗਦਾ ਕੀ ਹੈ ਕੀ। ਲੇਕਿਨ ਇਹ ਕਿਸਾਨਾਂ ਨੂੰ ਮੈਂ ਸਮਝਦਾ ਪੰਜਾਬ ਨੂੰ ਇੱਕ ਦੂਜੇ ਦਰਜੇ ਦੇ ਸ਼ਹਿਰੀ ਜਾਂ ਹਿੰਦੁਸਤਾਨ ਦਾ ਹਿੱਸਾ ਨਹੀਂ ਸਮਝਦੇ, ਜਿਹਦੇ ਉੱਤੇ ਡਰੋਨਾਂ ਨਾਲ ਅੱਥਰੂ ਗੈਸ ਜਾਂ ਲਾਠੀ ਚਾਰਜ ਕਰ ਰਹੇ ਨੇ। ਤੇ ਇਸ ਤਰ੍ਹਾਂ ਬਾਰਡਰ, ਜਦੋਂ ਕਿ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਇਹ ਹੁਕਮ ਹੈ ਕਿ ਸ਼ਾਂਤੀਪੂਰਨ ਗੁਜ਼ਾਰਾ ਕੋਈ ਵੀ ਕਰ ਸਕਦਾ ਹੈ, ਪਰ ਇਹਨਾਂ ਨੇ ਉਹਨਾਂ ਦੇ ਹੁਕਮਾਂ ਦੀਆਂ ਵੀ ਧੱਜੀਆਂ ਉਡਾਉਂਦੇ ਹੋਏ ਉਹ ਕਾਨੂੰਨਾਂ ਨੂੰ ਆਪਣੇ ਹੱਥ 'ਚ ਲਿਆ ਹੋਇਆ। ਉੱਥੇ ਕਸਮਕਸ ਜਾਰੀ ਹੈ ਅਲੱਗ-ਅਲੱਗ ਪੰਜਾਬ ਦੇ ਹਿੱਸਿਆਂ 'ਚੋਂ, ਚਾਹੇ ਉਹ ਸੰਗਰੂਰ ਵਾਲਾ ਪਾਸਾ ਹੋਵੇ, ਚਾਹੇ ਬਠਿੰਡੇ ਵਾਲਾ ਹੋਵੇ, ਚਾਹੇ ਫਾਜ਼ਿਲਕੇ ਵਾਲਾ ਪਾਸਾ ਹੋਵੇ, ਕਿਸਾਨ ਵਹੀਰਾਂ ਘੱਤ ਕੇ ਆਪਣਾ ਲੰਗਰ ਪਾਣੀ ਟਰਾਲੀਆਂ 'ਚ ਪਾ ਕੇ ਤੁਰ ਚੁੱਕੇ ਨੇ।
ਹੂੰ ਹਾਂ ਹਾਂ
ਉਹ ਸਮਾਂ ਦੂਰ ਨਹੀਂ ਜਦੋਂ ਕਿ ਦਿੱਲੀ ਨੂੰ ਪਹਿਲਾਂ ਵਾਂਗੂ ਹੀ ਘੇਰ ਲਿਆ ਜਾਏਗਾ।
ਜੀ
ਕੱਲਾ ਪੰਜਾਬ ਨਹੀਂ, ਕਰਨਾਟਕਾ ਤੋਂ ਵੀ ਜਥੇ ਚੱਲੇ ਨੇ, ਜਿਨ੍ਹਾਂ ਨੂੰ ਭੋਪਾਲ ਦੇ ਵਿੱਚ ਮੱਧ ਪ੍ਰਦੇਸ਼ ਸਰਕਾਰ ਦੇ ਰੇਲਾਂ 'ਚ ਉਤਾਰਿਆ ਅਤੇ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਵੀ ਜਥੇ ਚੱਲੇ ਹੋਏ ਨੇ।
ਹੂੰ ਹੂੰ
ਇਹਨਾਂ ਨੇ ਇਹ ਪੰਗਾ ਲੈ ਲਿਆ, ਪੁੱਠਾ ਪੰਗਾ ਲੈ ਲਿਆ ਮੋਦੀਆ, ਮੁੜ ਕੇ ਕਿਸਾਨਾਂ ਨੂੰ ਹੱਥ ਲਾ ਕੇ ਵਾਲੀ ਗੱਲ ਹੋਣੀ ਹੈ। ਇਹਨਾਂ ਨੂੰ ਇਹ ਕਾਨੂੰਨ ਮੰਨਣੇ ਪੈਣੇ ਹੈ, ਜੇ ਨਹੀਂ ਮੰਨਣਗੇ ਤਾਂ ਅਗਲੀ ਸਰਕਾਰ ਇਹਨਾਂ ਦੀ ਨਹੀਂ ਆ ਸਕਦੀ।
ਹਾਂ
ਇਹ ਜਬੈ ਬਾੜ ਲਾਗੈ ਤਵੈ ਰੋਸ ਜਾਗੈ, ਕਿਰਪਾ ਕਾਲ ਤੇਰੀ ਭਈ ਜੀਤ ਮੇਰੀ ਦਾ ਵਾਕ ਪੂਰਾ ਹੋਣਾ।
ਜੀ ਜੀ ਹੂੰ ਖਾਨਪੁਰ ਸਾਹਿਬ, ਫਿਰ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰਿਆ ਕਿ ਮੋਦੀ ਸਰਕਾਰ ਦੇ ਸਮੇਂ ਜਿਹੜਾ ਇਹ ਦੂਜਾ ਵੱਡਾ ਅੰਦੋਲਨ ਲੱਗਣ ਜਾ ਰਿਹਾ ਹੈ, ਇਹਦਾ ਫਿਰ ਮੋਦੀ ਸਰਕਾਰ ਨੂੰ ਨੁਕਸਾਨ ਹੋ ਸਕਦਾ ਹੈ। ਤੇ ਫਿਰ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ, ਚੋਣਾਂ ਨੇੜੇ ਆ ਗਈਆਂ, ਤੇ ਜਿਹੜਾ ਦੂਜੇ ਪਾਸੇ india ਗੱਠਜੋੜ ਹੈ, ਜੇ ਮੋਦੀ ਸਰਕਾਰ ਨੂੰ ਨੁਕਸਾਨ ਹੋਊਗਾ ਤੇ ਸਿੱਧੇ ਤੌਰ ਤੇ ਫਿਰ india ਗੱਠਜੋੜ ਨੂੰ ਇਹਦਾ ਫਾਇਦਾ ਵੀ ਤਾਂ ਪਹੁੰਚਾਇਆ ਜਾ ਰਿਹਾ ਹੈ। ਤੁਸੀਂ ਮੰਨਦੇ ਹੋ ਕਿ ਅੰਦੋਲਨ ਪਿੱਛੇ ਕੋਈ ਸਿਆਸਤ ਵੀ ਹੋ ਸਕਦੀ ਹੈ?
ਦੇਖੋ, ਸਿਆਸਤ ਜਿਹੜਾ ਕਿਸਾਨ ਹੈ, ਕਿਸਾਨ ਭੋਲਾ ਹੈ, ਇਹ ਇਹਨਾਂ ਚਾਤਰਾਂ ਦੀ ਜਿਹੜੀ ਪਾਲਿਸੀ ਆ ਉਹਨੂੰ ਸਮਝ ਨਹੀਂ ਸਕਦਾ ਹੈਗਾ।
ਹੂੰ
ਕਿਸਾਨ ਦੇ ਨਾਲ ਜਿਹੜਾ ਵੀ ਖੜੂਗਾ ਚਾਹੇ ਉਹ india ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਜਿਹੜਾ ਇਹਨਾਂ ਦੇ ਨਾਲ ਛਾਤੀ ਡਾਹ ਕੇ ਖੜੂਗਾ ਤੇ ਕੁਰਬਾਨੀ ਦੇਣ ਲਈ ਆਊਗਾ। ਜੱਟ ਕਿਸੇ ਦੀ ਝੋਲੀ 'ਚ ਨਹੀਂ ਪਿਆ, ਕਿਸਾਨ ਕਿਸੇ ਦਾ ਵਿਕਿਆ ਹੋਇਆ ਨਹੀਂ। ਕਿਸਾਨ ਹੱਥੀਂ ਕਿਰਤ ਕਰਕੇ ਖਾਣ ਵਾਲਾ ਤੇ ਹਿੰਦੁਸਤਾਨ ਦਾ ਪੇਟ ਭਰਨ ਵਾਲਾ। ਸਿਆਸਤ ਤਾਂ ਜਿਹੜੇ ਆਪਣੇ ਆਪ ਨੂੰ ਸਮਝਦੇ ਕਿ ਸਾਤੋਂ ਬਿਨਾਂ ਰਾਜ ਨਹੀਂ ਹੋ ਸਕਦਾ, ਜੇ ਮੋਦੀ ਹੈ ਤਾਂ ਮੁਮਕਿਨ ਹੈ, ਅਗਲੀ ਵਾਰੀ ਵੀ ਸਾਡੀ ਹੈ, ਇਹ ਦਿਮਾਗ ਤੋਂ ਭੁੱਲ ਜਾਣਾ ਚਾਹੀਦਾ ਇਹਨਾਂ ਨੂੰ। ਇਹ ਜੋ ਪਬਲਿਕ ਦਾ ਇਕੱਠ ਹੁੰਦਾ, ਜੋ ਪਬਲਿਕ ਦੀ ਆਵਾਜ਼ ਹੁੰਦਾ, ਖਾਲਕ ਖਲਕ ਖਲਕ ਵੇ ਖਾਲਕ, ਇਹ ਲੋਕਾਂ ਦੀ ਆਵਾਜ਼ ਹੁੰਦੀ ਹੈ, ਉਹ ਪਰਮਾਤਮਾ ਦੀ ਆਵਾਜ਼ ਹੁੰਦੀ ਹੈ। ਇਹਨਾਂ ਨੂੰ ਹੱਕੀ ਮੰਗਾਂ ਕਰਜ਼ੇ ਜਾਂ ਹੋਰ ਨੇ, ਜਦੋਂ ਇੱਕ ਅੰਬਾਨੀਆਂ ਅਡਾਨੀਆਂ ਦੇ ਅਰਬਾਂ ਖਰਬਾਂ ਦੇ ਰੁਪਏ ਮਾਫ ਕਰ ਸਕਦੇ ਨੇ, ਜੱਟਾਂ ਦਾ ਤਾਂ 100,000 ਕਰੋੜ ਰੁਪਈਏ ਹੀ ਹੈ, ਕਿੰਨਾ ਕੁ ਹੈ? ਇਹ ਤਾਂ ਇੱਕ ਸਰਮਾਏਦਾਰ ਦੇ ਕਰਜ਼ੇ ਜਿੰਨਾ। ਪਰ ਇਹ ਹੈ ਕਿ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਦੁੱਧ ਪੀ ਲਵੇ, ਅੰਬਾਨੀ ਅਡਾਨੀ ਜੋ ਮਰਜ਼ੀ ਲੈ ਦੇਣ, ਲੇਕਿਨ ਪੰਜਾਬ ਨੂੰ ਕੁਝ ਨਹੀਂ ਦੇਣਾ। ਹੁਣ ਦੇਖ ਲਓ ਮੋਦੀ ਸਾਹਿਬ ਨੂੰ, ਬਾਹਰਲੀ ਸਟੇਟਾਂ ਦਾ ਦੌਰਾ ਕਰ ਰਿਹਾ, ਲੱਖਾਂ ਕਰੋੜਾਂ ਰੁਪਏ ਦੇ ਪ੍ਰੋਜੈਕਟ ਉੱਥੇ ਕਰ ਰਿਹਾ। ਕੋਈ ਪੰਜਾਬ ਦੇ ਵਿੱਚ ਪ੍ਰੋਜੈਕਟ ਕੀਤਾ, ਕੋਈ ਪੰਜਾਬ 'ਚ ਆ ਕੇ ਐਲਾਨ ਕੀਤਾ?
ਹਾਂ
ਇਹ ਸਮਝਦਾ ਪੰਜਾਬ ਦੀ 13 ਸੀਟਾਂ ਤੋਂ ਮੈਨੂੰ ਕੀ ਲੈਣਾ, ਆਉਣ ਜਾਂ ਨਾ ਆਉਣ, ਮੈਨੂੰ ਤਾਂ ਵੋਟਾਂ ਜਿਹੜੀਆਂ ਯੂਪੀ ਤੋਂ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ ਉਧਰੋਂ ਪੈਣਗੀਆਂ।
ਹਾਂ
ਪਰ ਪੰਜਾਬ ਇੱਕ ਉਹ ਭੁਜਾ ਜਿਹੜੀ ਕਿ ਹਰ ਦੁਸ਼ਮਣ ਨੂੰ ਜਿਹਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ, ਉਹਦੇ ਮੂੰਹ ਖੱਟੇ ਪੰਜਾਬੀਆਂ ਨੇ ਕੀਤੇ ਨੇ।
ਜੀ ਜੀ ਹੂੰ ਹੂੰ
ਦਿੱਲੀ ਤੱਕ ਉਹਨਾਂ ਨੇ ਝੰਡਾ ਚਲਾਇਆ। ਅੱਜ ਇਹਨਾਂ ਨੂੰ ਦਿੱਲੀ ਕੀ ਅੰਬਾਲਾ ਟੱਪਣਾ ਮੁਸ਼ਕਲ ਹੋ ਚੁੱਕਿਆ। ਪਰ ਇਹ ਜਿਹੜੇ ਕਿਸਾਨ ਨੇ, ਜੋ ਪੰਜਾਬੀ ਨੇ, ਜੋ ਗੁਰੂ ਦੇ ਸਿੰਘ ਨੇ, ਜੋ ਦੁਲਾਰੇ ਨੇ, ਇਹ ਬਿਲਕੁਲ ਆਪਣੀ ਮੰਗਾਂ ਦੇ ਲਈ ਦਿੱਲੀ ਤੱਕ ਜਾਣਗੇ ਹੀ ਜਾਣਗੇ।
ਖਾਨਪੁਰ ਸਾਹਿਬ, ਇੱਥੇ ਸਵਾਲ ਇਹ ਵੀ ਬਣਦਾ ਕਿ ਜਿਸ ਤਰੀਕੇ ਨਾਲ india ਗੱਠਜੋੜ ਵਿੱਚ ਆਮ ਆਦਮੀ ਪਾਰਟੀ ਵੀ ਹੈ, ਦਿੱਲੀ ਦੇ Arvindkejriwal ਨੇ ਜਿਹੜੇ ਉਹਨਾਂ ਨੇ ਵੀ ਇੱਕ ਤਰੀਕੇ ਨਾਲ ਸਪੋਰਟ ਹੀ ਕੀਤੀ ਹੈ ਕਿਸਾਨਾਂ ਦੀ, ਸੀਐਮ ਭਗਵੰਤ ਮਾਨ ਨੇ ਵੀ ਪੰਜਾਬ 'ਚ ਕਿਸੇ ਕਿਸਾਨ ਨੂੰ ਰੋਕਿਆ ਨਹੀਂ ਹੈਗਾ। ਤੇ ਸਮਝਦੇ ਕਿਉਂ ਤੁਸੀਂ, ਜਿਵੇਂ ਮੈਂ ਚੋਣਾਂ ਦੀ ਗੱਲ ਪਹਿਲਾਂ ਵੀ ਕਰ ਚੁੱਕਿਆ, ਤੇ ਆਮ ਆਦਮੀ ਪਾਰਟੀ ਜੋ ਕਿ india ਗੱਠਜੋੜ ਦਾ ਹਿੱਸਾ ਹੈ, ਜਿਹੜਾ ਪ੍ਰੋਟੈਸਟ ਹੈ ਉਹ ਮੋਦੀ ਸਰਕਾਰ ਖਿਲਾਫ ਲੱਗਣ ਜਾ ਰਿਹਾ ਜਿਹੜੀ ਕਿ bjp ਦੀ ਹੈ। ਆਮ ਆਦਮੀ ਪਾਰਟੀ ਵੱਲੋਂ ਵੀ ਨਾ ਰੋਕਣਾ ਕਿਸਾਨਾਂ ਨੂੰ ਤੇ ਦੂਜੀ ਸਰਕਾਰ ਵੱਲੋਂ ਰੋਕਣਾ, ਕਿਉਂਕਿ ਪੰਜਾਬ ਦੇ ਵਿੱਚ ਵੀ ਮੰਗਾਂ ਹੈਗੀਆਂ ਨੇ ਨਾ ਕਿਸਾਨਾਂ ਦੀਆਂ ਪੰਜਾਬ ਸਰਕਾਰ ਤੱਕ, ਪਰ ਇਹਦੇ ਪਿੱਛੇ ਤੁਸੀਂ ਸਿਆਸਤ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਹੀ ਤੁਰੀ ਹੈ?
ਚੱਠਾ ਸਾਹਿਬ, ਜਿਹੜੀਆਂ ਮੰਗਾਂ ਸੰਬੰਧ ਰੱਖਦੀਆਂ ਨੇ, ਇਹ ਸਟੇਟ ਨਹੀਂ ਦੇ ਸਕਦੀ ਐਮਐਸਪੀ, ਸਟੇਟ ਨਹੀਂ ਕਰਜ਼ੇ ਮਾਫ ਕਰ ਸਕਦੀ, ਇਹ ਦਿੱਲੀ ਨੇ ਮਾਫ ਕਰਨੇ ਨੇ।
ਹੂੰ ਹੂੰ ਹੂੰ
ਇਸ ਲਈ ਲੜਾਈ ਦਿੱਲੀ ਨਾਲ ਹੈ।
ਹੂੰ
ਤੁਸੀਂ ਕੇਜਰੀਵਾਲ ਦੀ ਗੱਲ ਕਰਦੇ ਹੋ, ਕੇਜਰੀਵਾਲ ਦਾ ਕੋਈ ਸਟੈਂਡ ਨਹੀਂ ਹੈਗਾ। ਉਸ ਆਵੇਂ ਕਿਸੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਜਲੇ ਉਹ ਸਥਾਨ ਮਿੱਤਰਾ ਵਾਲੀ ਗੱਲ ਹੈ। ਉਹ ਸਵੇਰੇ ਕੋਈ ਬਿਆਨ ਹੁੰਦਾ, ਸ਼ਾਮ ਨੂੰ ਕੋਈ ਬਿਆਨ ਹੁੰਦਾ। ਇਸ ਲਈ ਉਹਨਾਂ ਦਾ ਸਮਾਂ ਹੁਣ ਵਿਹਾ ਚੁੱਕਿਆ। ਹੁਣ ਅਗਲਾ ਸਮਾਂ ਜਿਹੜਾ ਹੈਗਾ ਉਹ ਕਿਸਾਨਾਂ ਦਾ ਆਊਗਾ। ਕਿਸਾਨ ਦੇ ਯੂਨਿਟੀ ਹੋ ਕੇ, ਇਕੱਠੇ ਹੋ ਕੇ ਤੇ ਆਪਣੀ ਮੰਗਾਂ ਦੇ ਲਈ ਦਿੱਲੀ ਨੂੰ ਘੇਰਨਗੇ, ਤਾਂ ਮੈਂ ਕਹਿੰਦਾ ਉਹ ਦਿਨ ਦੂਰ ਨਹੀਂ ਕਿ ਪੰਜਾਬ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ।
ਧੰਨਵਾਦ ਜੀ।